ਹੱਕਾਂ ਲਈ ਨਾ ਲੜਦੇ ਲੋਕ, ਇਹਨਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਤੇਰਾ, ਲੋੜ ਪਈ ਤਾਂ ਜੁੱਤੀ ਨਾਲ। ਆਵਾਜ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਅਸੀਂ ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਜੀਤਾ ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਤਾ ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਭਾਜੀ, ਅੱਜ ਕੀ ਗੱਲ ਹੋ ਗਈ, ਤੁਹਾਨੂੰ ਆਪਣਾ ਰੋਸ ਰੈਲੀ ਕਰਨੀ ਪੈ ਗਈ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ। ਮੈਂ ਜ਼ਿਲ੍ਹਾ ਪ੍ਰਧਾਨ ਕੌਸ਼ਲ ਕੁਮਾਰ। ਸਾਡੇ ਸਾਥੀਆਂ ਦਾ ਫੋਨ ਗਿਆ ਸੀ ਕਿ ਜਿਹੜਾ ਇੱਥੇ ਦਾ ਚੇਅਰਮੈਨ ਜੀਤਾ, ਉਹ ਕੁਛ ਪ੍ਰਵਾਸੀ ਬੰਦਿਆਂ ਨੂੰ ਲੈ ਕੇ ਕੂੜਾ ਚੁਕਵਾ ਰਹੇ ਆ। ਸਾਨੂੰ ਵੀ ਪਤਾ ਵੀ ਮਾਰ ਮਹਾਰਿਸ਼ੀ ਵਾਲਮੀਕ ਜੀ ਦਾ ਪ੍ਰਗਟ ਦਿਨ ਵੀ ਆ ਰਿਹਾ, ਸਾਢੇ ਤਿੰਨ ਸੌ ਸਾਲਾ ਵੀ ਆ ਰਿਹਾ। ਅਸੀਂ ਤਾਂ ਆਪ ਆਪਣੇ ਸਾਥੀਆਂ ਨੂੰ ਕਿਹਾ ਵੀ ਜਿਹੜੇ ਗੁਰਦੁਆਰੇ ਦੇ ਲਾਗੇ ਆ, ਉਹ ਅਸੀਂ ਸਫਾਈ ਕਰਾਣੀ ਆ, ਇਹ ਨਹੀਂ ਵੀ ਬਾਜ਼ਾਰਾਂ ਚੋਂ ਕੂੜਾ ਚੁਕਵਾਉਣ ਲੱਗ ਪਵੇ। ਜੋ ਜੀਤਾ ਪ੍ਰਧਾਨ ਹੈ, ਉਹ ਮੁਲਾਜ਼ਮਾਂ ਨਾਲ ਸ਼ੋਸ਼ਣ ਕਰ ਰਿਹਾ, ਮੁਲਾਜ਼ਮਾਂ ਨਾਲ ਧੱਕਾ ਕਰ ਰਿਹਾ। ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਦ ਤੱਕ ਸਾਡੀ ਹਾਈ ਕਮਾਂਡ ਦਾ ਹੁਕਮ ਨਾ ਹੋਵੇ, ਜਦ ਤੱਕ ਹੜਤਾਲ ਨਹੀਂ ਚੱਕੀ ਜਾਏਗੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੇ।